ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਜਬਰ ਜਨਾਹ ਦੇ ਕੇਸ ਦੇ ਵਿੱਚ ਫਰਾਰ ਚੱਲ ਰਹੇ ਵਿਧਾਇਕ Pathanmajra ਦੀ ਪਤਨੀ ਸਿਮਰਨਜੀਤ ਕੌਰ ਨੇ ਦੋਸ਼ ਲਗਾਇਆ ਕਿ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ। ਉਹਨਾਂ ਦੋਸ਼ ਇਹ ਵੀ ਲਗਾਇਆ ਕਿ ਉਹਨਾਂ ਨੂੰ ਇਲਾਜ ਕਰਵਾਉਣ ਤੋਂ ਵੀ ਲਗਾਤਾਰ ਰੋਕਿਆ ਜਾ ਰਿਹਾ ਹੈ। ਇਹ ਦੋਸ਼ ਤਿੰਨ ਮਿੰਟ ਦੇ ਇੱਕ ਵੀਡੀਓ ਦੇ ਜ਼ਰੀਏ ਲਗਾਏ ਗਏ ਨੇ। ਸਿਮਰਨਜੀਤ ਕੌਰ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਸੱਚ ਬੋਲਣ ਦੀ ਸਜ਼ਾ ਭੁਗਤ ਰਿਹਾ ਹੈ। ਹਰਮੀਤ ਸਿੰਘ Pathanmajra ਦੀ ਵੀਡੀਓ ਤੋਂ ਬਾਅਦ ਉਹਨਾਂ ਦੀ ਪਤਨੀ ਸਿਮਰਨਜੀਤ ਕੌਰ ਨੇ ਇਹ ਦਾਅਵਾ ਕੀਤਾ ਹੈ ਕਿ ਉਹ ਬਿਮਾਰ ਨੇ। ਉਹਨਾਂ ਦੀ ਮੈਡੀਕਲ ਹਾਲਤ ਦੀ ਪੁਸ਼ਟੀ ਸਰਕਾਰ ਨੇ ਨਿੱਜੀ ਹਸਪਤਾਲਾਂ ਤੋਂ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣੇ ਬੱਚਿਆਂ ਤੇ ਮਾਂ ਬਾਰੇ ਕੁਝ ਵੀ ਪਤਾ ਨਹੀਂ ਹੈ ਕਿ ਉਹ ਕਿੱਥੇ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਸੱਚ ਬੋਲਣ ਦੀ ਸਜ਼ਾ ਲਗਾਤਾਰ ਭੁਗਤ ਰਿਹਾ। ਉਹਨਾਂ ਇਹ ਵੀ ਕਿਹਾ ਕਿ ਉਹ ਅਧਿਕਾਰੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕੋਈ ਵੀ ਉਹਨਾਂ ਦੇ ਫੋਨ ਦਾ ਜਵਾਬ ਨਹੀਂ ਦੇ ਰਿਹਾ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਉਹਨਾਂ ਨੂੰ ਕੁਝ ਹੁੰਦਾ ਹੈ ਤਾਂ ਸਰਕਾਰ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੋਵੇਗੀ।
ਮੈਂ ਸਿਮਰਨਜੀਤ ਕੌਰ Pathanmajra, ਮੈਂ ਆਪਣੇ ਵੱਲੋਂ ਸਾਰੇ ਹੀ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਜੋ ਅੱਜ ਸਾਡੇ ਤੇ ਦੁੱਖ ਦੀ ਘੜੀ ਹੈ, Pathanmajra ਸਾਹਿਬ ਨੇ ਜੋ ਬੋਲੇ, ਸੱਚ ਬੋਲੇ, ਉਹਨਾਂ ਦਾ ਜੋ ਨਤੀਜਾ ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ। ਐਸਐਸਪੀ ਸਾਹਿਬ ਨੂੰ ਮੈਂ ਫੋਨ ਕਰਦੀ ਹਾਂ, ਫੋਨ ਨਹੀਂ ਮੇਰਾ ਅਟੈਂਡ ਕਰਦੇ, ਡਿਪਟੀ ਸਾਹਿਬ ਨੂੰ ਕਰਦੀ ਹਾਂ, ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇੱਕ ਮੈਨੂੰ ਬਿਮਾਰ ਲੇਡੀਜ਼ ਨੂੰ ਹਸਪੀਟਲ ਵੀ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟ੍ਰੀਟਮੈਂਟ ਨਹੀਂ ਕਰਨ ਦੇ ਰਹੇ। ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਵੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ, ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਕੀ ਕੁਛ ਹੋਊਗਾ। ਮੇਰੇ ਬੱਚਿਆਂ ਤੇ ਜੋ ਕੁਛ ਕਰ ਰਹੇ ਨੇ, ਮੇਰੇ ਬੱਚੇ ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ। ਮੇਰੀ ਬੇਟੀ, ਮੇਰਾ ਬੇਟਾ, ਮੇਰਾ ਪਰਿਵਾਰ, ਮੇਰੀ ਮਾਤਾ ਘਰ ਬਿਮਾਰ, ਅਸੀਂ ਇੰਨੇ ਕੁ ਪਰੇਸ਼ਾਨ ਹਾਂ, ਜੇ ਮੈਨੂੰ ਕੁਛ ਵੀ ਹੁੰਦਾ, ਮੇਰੀ ਸਿਹਤ ਪ੍ਰਤੀ ਕੁਛ ਹੁੰਦਾ, ਮੇਰਾ ਇਹ ਸਾਰਾ ਪ੍ਰਸ਼ਾਸਨ ਪੀਜੀਆਈ ਰਿਕਾਰਡ ਕਢਾ ਲੈਣ, ਫੋਰਟਿਸ ਰਿਕਾਰਡ ਕਢਾ ਲੈਣ, ਮੇਰੇ ਨਾਲ ਡੀਐਮਸੀ ਚ ਰਿਕਾਰਡ ਕਢਾ ਲੈਣ, ਅਮਰ ਹਸਪੀਟਲ ਚੋਂ ਰਿਕਾਰਡ ਕਢਾ ਲੈਣ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ ਹੈ। ਡਾਕਟਰ ਕੋਲ ਰਿਪੋਰਟ ਕਢਾ ਲੈਣ।
ਜੇ ਕਿਤੇ
ਜੇ ਕਿਤੇ ਵੀ ਇੱਕ ਪਰਸੈਂਟ ਮੈਂ ਇਹਨਾਂ ਨੂੰ ਗਲਤ ਕਹਿ ਰਹੀ ਹਾਂ ਤਾਂ ਮੇਰੇ ਤੇ ਜੋ ਮਰਜ਼ੀ ਇਲਜ਼ਾਮ ਲਾ ਦੇਣ, ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਟਾਰਚਰ ਕੀਤਾ ਜਾ ਰਿਹਾ, ਮੈਂ ਕਹਿੰਦੀ ਹਾਂ, ਜਾਗ ਜਾਓ ਪੰਜਾਬ ਵਾਲਿਓ, ਜਾਗ ਜਾਓ ਹਲਕੇ ਵਾਲਿਓ, ਅੱਜ ਜੋ ਸਾਡੇ ਤੇ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੀ ਮਾਂ ਨੇ ਕਿਸੇ ਦੀ ਮਾਂ ਨੇ, ਜੇ ਮੈਨੂੰ ਕੁਛ ਵੀ ਹੁੰਦਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ, ਇਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ।
ਤਾਂ ਮੇਰੇ ਪਰ ਅੱਜ ਮੈਨੂੰ ਮੈਂ ਕਹਿੰਦੀ ਜਾਗ ਅੱਜ ਜੋ ਜੇ ਇਹਦਾ ਇਹਦੀ ਤੇ ਮੈਂ
ਤੇ ਮੈਂ ਸਾਰੇ ਮਾਪਿਆਂ ਵੱਲੋਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਮੈਨੂੰ ਕਿਤੇ ਰੈਫਰ ਨਹੀਂ ਕਰਨ ਦੇ ਰਹੇ, ਮੇਰਾ ਇੱਥੇ ਨਹੀਂ ਇਲਾਜ ਹੋਣ ਦੇ ਰਹੇ।
ਕਿ ਮੈਨੂੰ ਸਾਰੇ
ਸਾਰੇ ਜਣਿਆਂ ਨੂੰ ਮੇਰੇ ਵੱਲੋਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਣੇ ਜਾਗ ਜਾਓ, ਜਾਗਦੀਆਂ ਜ਼ਮੀਰਾਂ ਵਾਲਿਓ, ਤਾਂ ਇਹ ਨਾਲ ਖੜ ਜਾਓ, Pathanmajra ਦੇ ਪਰਿਵਾਰ ਨਾਲ ਖੜ ਜਾਓ।
ਕਿ ਤੁਸੀਂ ਜਾਗਦੀਆਂ ਤਾਂ ਇਹ Pathanmajra
Pathanmajra ਸਾਹਿਬ ਨੇ ਸੱਚ ਬੋਲੇ ਨੂੰ ਸਜ਼ਾ ਦਿੱਤੀ, ਉਹਦੇ ਪਰਿਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ। ਤੁਸੀਂ ਤੁਸੀਂ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਇਹ ਅਪੀਲ ਆ ਕਿ ਤੁਸੀਂ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ, ਮੇਰਾ ਮੇਰਾ ਇਲਾਜ ਪ੍ਰਤੀ ਇਹਨਾਂ ਨੂੰ। ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਮ ਬੋਲ ਜਾਂਦੀ। ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ, ਕਿਸੇ ਹੋਰ ਨਾਲ ਹੋਏ, ਧੱਕੇਸ਼ਾਹੀ ਹੋਏ।
ਜੋ
ਮੈਂ ਇਹੀ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਸੱਚੇ ਪਾਤਸ਼ਾਹ, ਸੱਚ ਦਾ ਜੋ ਸਾਥ ਹੈ ਉਹ ਦੇਈਂ। ਮੇਰੇ ਗੁਰੂ ਮਹਾਰਾਜ ਨੂੰ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ, ਕਿ ਉਹ ਕਿੰਨੀਆਂ ਕੁ ਬੇਨਤੀਆਂ ਮੇਰੀਆਂ ਮੇਰੇ ਤੇ ਪ੍ਰਵਾਨ ਹੋ ਰਹੀਆਂ ਨੇ, ਪਰ ਮੈਂ ਸੱਚੇ ਪਾਤਸ਼ਾਹ ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਤਸੀਹੇ ਅਸੀਂ ਝੱਲਦੇ ਹਾਂ, ਇਹਨਾਂ ਨੇ ਚੁਰਾਸੀ ਵਾਲਾ ਹਾਲ ਬਣਾਤਾ ਸਾਡਾ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਛੱਬੀ ਸਤੰਬਰ ਨੂੰ ਵਿਧਾਇਕ ਪਠਾਣਮਾਜਰਾ ਨੇ ਵੀ ਆਪ ਛੇ ਮਿੰਟ ਦਾ ਇੱਕ ਵੀਡੀਓ ਜਾਰੀ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਦਾਅਵਾ ਕੀਤਾ ਸੀ ਕਿ ਸਮਾਜ ਸੇਵਕਾਂ, ਸਾਥੀ ਵਿਧਾਇਕਾਂ ਅਤੇ ਕਿਸਾਨ ਯੂਨੀਅਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਉਹਨਾਂ ਇਹ ਵੀ ਕਿਹਾ ਸੀ ਕਿ ਉਹਨਾਂ ਦੀ ਪਤਨੀ ਦੇ ਪੰਜ ਆਪਰੇਸ਼ਨ ਹੋ ਚੁੱਕੇ ਨੇ, ਜੇ ਪਤਨੀ ਨੂੰ ਕੁਝ ਹੁੰਦਾ ਤਾਂ ਇਸ ਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਉਹਨਾਂ ਕਿਹਾ ਸੀ ਕਿ ਉਹ ਹਾਈ ਕੋਰਟ ਦੇ ਵਿੱਚ ਇਸ ਦਾ ਜਵਾਬ ਲੈਣਗੇ। ਵਿਧਾਇਕ ਨੇ ਦੋਸ਼ ਲਗਾਇਆ ਸੀ ਕਿ ਉਹਨਾਂ ਨੂੰ ਪੰਜਾਬ ਦੇ ਮਾਮਲਿਆਂ ਦੇ ਵਿੱਚ ਦਿੱਲੀ ਦੇ ਨੇਤਾਵਾਂ ਦੇ ਦਖਲ ਦਾ ਵਿਰੋਧ ਕਰਨ ਦਾ ਜਿਹੜਾ ਨਤੀਜਾ ਹੈ ਉਹ ਭੁਗਤਣਾ ਪੈ ਰਿਹਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।
ਸਤਿ ਸ਼੍ਰੀ ਅਕਾਲ ਜੀ, Global Punjab ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਜਬਰ ਜਨਾਹ ਦੇ ਕੇਸ ਦੇ ਵਿੱਚ ਫਰਾਰ ਚੱਲ ਰਹੇ ਵਿਧਾਇਕ ਪਠਾਣਮਾਜਰਾ ਦੀ ਪਤਨੀ ਸਿਮਰਨਜੀਤ ਕੌਰ ਨੇ ਦੋਸ਼ ਲਗਾਇਆ ਕਿ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ। ਉਹਨਾਂ ਦੋਸ਼ ਇਹ ਵੀ ਲਗਾਇਆ ਕਿ ਉਹਨਾਂ ਨੂੰ ਇਲਾਜ ਕਰਵਾਉਣ ਤੋਂ ਵੀ ਲਗਾਤਾਰ ਰੋਕਿਆ ਜਾ ਰਿਹਾ ਹੈ। ਇਹ ਦੋਸ਼ ਤਿੰਨ ਮਿੰਟ ਦੇ ਇੱਕ ਵੀਡੀਓ ਦੇ ਜ਼ਰੀਏ ਲਗਾਏ ਗਏ ਨੇ। ਸਿਮਰਨਜੀਤ ਕੌਰ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਸੱਚ ਬੋਲਣ ਦੀ ਸਜ਼ਾ ਭੁਗਤ ਰਿਹਾ ਹੈ। ਹਰਮੀਤ ਸਿੰਘ ਪਠਾਣਮਾਜਰਾ ਦੀ ਵੀਡੀਓ ਤੋਂ ਬਾਅਦ ਉਹਨਾਂ ਦੀ ਪਤਨੀ ਸਿਮਰਨਜੀਤ ਕੌਰ ਨੇ ਇਹ ਦਾਅਵਾ ਕੀਤਾ ਹੈ ਕਿ ਉਹ ਬਿਮਾਰ ਨੇ। ਉਹਨਾਂ ਦੀ ਮੈਡੀਕਲ ਹਾਲਤ ਦੀ ਪੁਸ਼ਟੀ ਸਰਕਾਰ ਨੇ ਨਿੱਜੀ ਹਸਪਤਾਲਾਂ ਤੋਂ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣੇ ਬੱਚਿਆਂ ਤੇ ਮਾਂ ਬਾਰੇ ਕੁਝ ਵੀ ਪਤਾ ਨਹੀਂ ਹੈ ਕਿ ਉਹ ਕਿੱਥੇ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਸੱਚ ਬੋਲਣ ਦੀ ਸਜ਼ਾ ਲਗਾਤਾਰ ਭੁਗਤ ਰਿਹਾ। ਉਹਨਾਂ ਇਹ ਵੀ ਕਿਹਾ ਕਿ ਉਹ ਅਧਿਕਾਰੀਆਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕੋਈ ਵੀ ਉਹਨਾਂ ਦੇ ਫੋਨ ਦਾ ਜਵਾਬ ਨਹੀਂ ਦੇ ਰਿਹਾ। ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਉਹਨਾਂ ਨੂੰ ਕੁਝ ਹੁੰਦਾ ਤਾਂ ਸਰਕਾਰ ਪੂਰੀ ਤਰ੍ਹਾਂ ਨਾਲ ਜ਼ਿੰਮੇਵਾਰ ਹੋਵੇਗੀ।
ਦੋਸਤੋ, ਮੈਂ ਸਿਮਰਨਜੀਤ ਕੌਰ ਪਠਾਣਮਾਜਰਾ, ਮੈਂ ਆਪਣੇ ਵੱਲੋਂ ਸਾਰੇ ਹੀ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਜੋ ਅੱਜ ਸਾਡੇ ਤੇ ਦੁੱਖ ਦੀ ਘੜੀ ਹੈ, ਪਠਾਣਮਾਜਰਾ ਸਾਹਿਬ ਨੇ ਜੋ ਬੋਲੇ, ਸੱਚ ਬੋਲੇ, ਉਹਨਾਂ ਦਾ ਜੋ ਨਤੀਜਾ ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਦੁਖੀ ਕੀਤਾ ਜਾ ਰਿਹਾ। ਐਸਐਸਪੀ ਸਾਹਿਬ ਨੂੰ ਮੈਂ ਫੋਨ ਕਰਦੀ ਹਾਂ, ਫੋਨ ਨਹੀਂ ਮੇਰਾ ਅਟੈਂਡ ਕਰਦੇ। ਡਿਪਟੀ ਸਾਹਿਬ ਨੂੰ ਕਰਦੀ ਹਾਂ, ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਇੱਕ ਮੈਨੂੰ ਬਿਮਾਰ ਲੇਡੀਜ਼ ਨੂੰ ਹਸਪੀਟਲ ਵੀ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟ੍ਰੀਟਮੈਂਟ ਨਹੀਂ ਕਰਨ ਦੇ ਰਹੇ। ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਦੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ, ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਕੀ ਕੁਛ ਹੋਊਗਾ? ਮੇਰੇ ਬੱਚਿਆਂ ਤੇ ਜੋ ਕੁਛ ਕਰ ਰਹੇ ਨੇ, ਮੇਰੇ ਬੱਚੇ ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ। ਮੇਰੀ ਬੇਟੀ, ਮੇਰਾ ਬੇਟਾ, ਮੇਰਾ ਪਰਿਵਾਰ, ਮੇਰੀ ਮਾਤਾ ਘਰ ਬਿਮਾਰ, ਅਸੀਂ ਇੰਨੇ ਕੁ ਪਰੇਸ਼ਾਨ ਹਾਂ, ਜੇ ਮੈਨੂੰ ਕੁਛ ਵੀ ਹੁੰਦਾ, ਮੇਰੀ ਸਿਹਤ ਪ੍ਰਤੀ ਕੁਛ ਹੁੰਦਾ, ਮੇਰਾ ਇਹ ਸਾਰਾ ਪ੍ਰਸ਼ਾਸਨ ਪੀਜੀਆਈ ਰਿਕਾਰਡ ਕਢਾ ਲੈਣ, ਫੋਰਟਿਸ ਰਿਕਾਰਡ ਕਢਾ ਲੈਣ, ਮੇਰੇ ਨਾਲ ਦੇ ਡੀਐਮਸੀ ਚ ਰਿਕਾਰਡ ਕਢਾ ਲੈਣ, ਅਮਰ ਹਸਪੀਟਲ ਤੋਂ ਰਿਕਾਰਡ ਕਢਾ ਲੈਣ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲ ਰਿਹਾ।
ਡਾਕਟਰ
ਡਾਕਟਰ ਕੁਲਾਰ ਕੋਲ ਰਿਕਾਰਡ ਕਢਾ ਲੈਣ।
ਜੇ ਕਿਤੇ
ਜੇ ਕਿਤੇ ਵੀ ਇੱਕ ਪਰਸੈਂਟ ਮੈਂ ਇਹਨਾਂ ਨੂੰ ਗਲਤ ਕਹਿ ਰਹੀ ਹਾਂ ਤਾਂ ਮੇਰੇ ਤੇ ਜੋ ਮਰਜ਼ੀ ਇਲਜ਼ਾਮ ਲਾ ਦੇਣ, ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਕੁ ਟਾਰਚਰ ਕੀਤਾ ਜਾ ਰਿਹਾ, ਮੈਂ ਕਹਿੰਦੀ ਹਾਂ, ਜਾਗ ਜਾਓ ਪੰਜਾਬ ਵਾਲਿਓ, ਜਾਗ ਜਾਓ ਹਲਕੇ ਵਾਲਿਓ, ਅੱਜ ਜੋ ਸਾਡੇ ਤੇ ਕੁਛ ਹੋ ਰਿਹਾ, ਕੱਲ੍ਹ ਨੂੰ ਤੁਹਾਡੀ ਵਾਰੀ ਕਿਸੇ ਦੀ ਆ ਜਾਏ।
ਤਾਂ ਮੇਰੇ ਪਰ ਅੱਜ ਮੈਂ ਕਹਿੰਦੀ ਜੇ
ਜੇ ਮੈਨੂੰ ਕੁਛ ਵੀ ਹੁੰਦਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ, ਇਹਦੀ ਜ਼ਿੰਮੇਵਾਰ ਸਰਕਾਰ ਹੋਵੇਗੀ।
ਇਹਦਾ ਇਹਦੀ ਤੇ ਮੈਂ
ਤੇ ਮੈਂ ਸਾਰੇ ਲੋਕਾਂ ਵੱਲੋਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਮੈਨੂੰ ਕਿਤੇ ਰੈਫਰ ਨਹੀਂ ਕਰਨ ਦੇਣਗੇ, ਮੇਰਾ ਇੱਥੇ ਨਹੀਂ ਇਲਾਜ ਹੋਣ ਦੇ ਰਹੇ।
ਕਿ ਮੈਨੂੰ
ਸਾਰੇ ਜਣਿਆਂ ਨੂੰ ਮੇਰੇ ਵੱਲੋਂ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰੇ ਜਣੇ ਜਾਗ ਜਾਓ, ਜਾਗਦੀਆਂ ਜ਼ਮੀਰਾਂ ਵਾਲਿਓ, ਤਾਂ ਇਹ ਨਾਲ ਖੜ ਜਾਓ, ਪਠਾਨ ਮਾਜਰੇ ਦੇ ਪਰਿਵਾਰ ਨਾਲ ਖੜ ਜਾਓ।
ਕਿ ਤੁਸੀਂ
ਪਠਾਨ ਮਾਜਰਾ ਸੱਚ ਬੋਲੇ ਨੂੰ ਸਜ਼ਾ ਦਿੱਤੀ, ਉਹਦੇ ਪਰਿਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ।
ਤੁਸੀਂ
ਤੁਸੀਂ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਇਹ ਅਪੀਲ ਆ ਕਿ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ, ਮੇਰਾ ਇਲਾਜ ਪ੍ਰਤੀ ਇਹਨਾਂ ਨੂੰ ਮੈਂ ਨਹੀਂ ਤੇ ਇਕੱਲੇ ਇਕੱਲੇ ਅਫਸਰ ਦਾ ਨਾਮ ਬੋਲ ਜਾਂਦੀ।
ਕਿ ਤੁਸੀਂ ਮੇਰਾ
ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ, ਕਿਸੇ ਹੋਰ ਨਾਲ ਹੋਏ, ਧੱਕੇਸ਼ਾਹੀ ਹੋਏ, ਮੈਂ ਇਹੀ ਪਰਮਾਤਮਾ ਨੂੰ ਕਹਿੰਦੀ ਹਾਂ ਕਿ ਸੱਚੇ ਪਾਤਸ਼ਾਹ, ਸੱਚ ਦਾ ਜੋ ਸਾਥ ਹੈ ਉਹ ਦੇ।
ਜੋ ਮੇਰੇ ਸੱਚ
ਮੇਰੇ ਗੁਰੂ ਮਹਾਰਾਜ ਨੂੰ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਨਤੀਆਂ ਕਰਦੇ ਨੇ, ਕਿ ਉਹ ਕਿੰਨੀਆਂ ਕੁ ਬੇਨਤੀਆਂ ਮੇਰੀਆਂ ਮੇਰੇ ਤੇ ਪ੍ਰਵਾਨ ਹੋ ਰਹੀਆਂ ਨੇ।
ਕਿ ਜੋ ਕਿ ਉਹ
ਪਰ ਮੇਰਾ ਸੱਚੇ ਪਾਤਸ਼ਾਹ, ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਤਸੀਹੇ ਅਸੀਂ ਝੱਲਦੇ ਹਾਂ, ਇਹਨਾਂ ਨੇ ਚੁਰਾਸੀ ਵਾਲਾ ਹਾਲ ਬਣਾਤਾ ਸਾਡਾ।
ਕਿ ਸਾਡੇ
ਦੱਸ ਦਈਏ ਕਿ ਇਸ ਤੋਂ ਪਹਿਲਾਂ ਛੱਬੀ ਸਤੰਬਰ ਨੂੰ ਵਿਧਾਇਕ ਪਠਾਣਮਾਜਰਾ ਨੇ ਵੀ ਆਪ ਛੇ ਮਿੰਟ ਦਾ ਇੱਕ ਵੀਡੀਓ ਜਾਰੀ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਦਾਅਵਾ ਕੀਤਾ ਸੀ ਕਿ ਸਮਾਜ ਸੇਵਕਾਂ, ਸਾਥੀ ਵਿਧਾਇਕਾਂ ਅਤੇ ਕਿਸਾਨ ਯੂਨੀਅਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਉਹਨਾਂ ਇਹ ਵੀ ਕਿਹਾ ਸੀ ਕਿ ਉਹਨਾਂ ਦੀ ਪਤਨੀ ਦੇ ਪੰਜ ਆਪਰੇਸ਼ਨ ਹੋ ਚੁੱਕੇ ਨੇ। ਜੇ ਪਤਨੀ ਨੂੰ ਕੁਝ ਹੁੰਦਾ ਤਾਂ ਇਸ ਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਉਹਨਾਂ ਕਿਹਾ ਸੀ ਕਿ ਉਹ ਹਾਈ ਕੋਰਟ ਦੇ ਵਿੱਚ ਇਸ ਦਾ ਜਵਾਬ ਲੈਣਗੇ। ਵਿਧਾਇਕ ਨੇ ਦੋਸ਼ ਲਗਾਇਆ ਸੀ ਕਿ ਉਹਨਾਂ ਨੂੰ ਪੰਜਾਬ ਦੇ ਮਾਮਲਿਆਂ ਦੇ ਵਿੱਚ ਦਿੱਲੀ ਦੇ ਨੇਤਾਵਾਂ ਦੇ ਦਖਲ ਦਾ ਵਿਰੋਧ ਕਰਨ ਦਾ ਜਿਹੜਾ ਨਤੀਜਾ ਹੈ, ਉਹ ਭੁਗਤਣਾ ਪੈ ਰਿਹਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।